ਕੱਟ ਨਾ ਗਈ ਜਦ ਮਾਇਆ ਯਾਰ ਅਤੀ ਕੋਈ ਨਾ ਪੌਰਾ 12:30 ਵਜੇ ਦਾ ਨਾ ਤੇ ਲੋਕੀ ਦੀ ਸ਼ਰਾਬ ਕੇ ਨੇ ਪੀਤੀ ਸੀ ਅਤਰੂ ਦੀ ਦੁਆਇ ਦਾ ਦੌਰਾਨ ਸਾਈਡ ਤੋਂ ਕਿਤੇ ਆਏ ਨਾ ਬਣਾ ਅੱਲੇ ਰਾਤ ਨੂੰ ਕਿਤੇ ਆਇਆ ਗੱਡੀ ਆਈ ਹੈ ਬੜੀ ਤੇਜ਼ੀ ਨਾਲ ਹੀ ਆਈ ਹੈ ਜੇ ਸਿੱਧੀ ਗੱਲ ਹੈ ਅਤਰੂ ਆਇਆ ਦੁਕਾਨ ਦੇ ਅੰਦਰ ਵਿੱਚ ਆ ਕੇ ਮਾਰੀ ਹੈ ਤੇ ਦੇਰੀ ਵੀ ਟੁੱਟੀ ਆ ਕੰਪਾ ਵੀ ਟੁੱਟਿਆ ਦਾ ਨਾਲ ਦਸਤਾਨ ਲਗਾ ਸਿੱਧੀ ਬੋਨਾ ਜੱਤ ਪਰ ਤੋਰ ਅਤੀ ਫੇਰ 2:30 ਲੱਗੇ ਜਦ ਦਾ ਪੁਲਸ ਦੇ ਹੁੰਦੇ ਸੁਣਦੇ ਵੀ ਇਹ ਕੰਮ ਉਹਨੂੰ ਪਤਾ ਹੈ ਤੇ ਸਭ ਨੂੰ ਪਤਾ ਤੇ ਗੱਡੀ ਫੇਰ ਚੁਪਕੇ ਤੇ ਕਿਤੇ ਪਹੁੰਚਾ ਦੇਣੀ ਉਹਨੇ ਮੌਜੂਦਾ ਸੀ ਸ਼ਿਕਾਇਤ ਉਹ ਸਿੱਧੀ ਧਿਆਨ ਨਾਲ ਜੁੜਦੇ ਤਰੀਕੇ ਦੀ ਉੱਤੇ ਜਾਣ ਦੇ ਦਬਾਰਾ ਉਸਨੇ ਚੁਕਾਤੀ ਇਹ ਪੁਲਸ ਨੇ ਆਪ ਰਲ ਕੇ ਗੱਡੀ ਚਲਾ ਕੇ ਕਿੱਥੇ ਪਹੁੰਚਾਈ ਗਏ ਫੰਦੀ ਚਕਾ ਗਲੇ ਗੱਡੀ ਥਾਣੇ ਨਹੀਂ ਖੜੀ ਜਾਂ ਨਾਲੇ ਖੜੀ ਹੋ ਘਰ ਦੇ ਛੜੀ ਉਹਨਾਂ ਨੂੰ ਪੁਲਸ ਨੂੰ ਪਤਾ ਵਾ ਕਿੱਥੇ ਗਈ ਗਿਆ ਉਹ ਕਿੱਥੇ ਗਏ ਤੁਸੀਂ ਤੇ ਕਿਉਂ ਨਹੀਂ ਆਏ ਕਿਉਂ ਆਰ.ਸੀ. ਤੁਹਾਡੇ ਕੋਲ ਆਈ ਜੀਓ। ਜੇ ਤੋ ਆਰ.ਸੀ. ਤੇ ਫਿਰ ਗੱਡੀ ਘਾਣੂਗੀ ਇਹ ਬਾਤ। ਗੱਡੀ ਫਿਰ ਇੱਥੇ ਹੋਣੀ ਚਾਹੀਦੀ। ਤੁਹਾਨੂੰ ਕਿਦਾ ਪਤਾ ਗੱਡੀ ਥਾਣੀ ਨਹੀਂ ਹੈਗੀ। ਥਾਣੀ ਕਿੱਥੇ ਹੋਣੀ ਤੇ ਚਾਰ ਵਾਰੀ ਹੋਣੀ। ਆਰ.ਸੀ. ਇਹਨਾਂ ਕੋਲਾਈ ਨਾ ਲੈ ਆਰ.ਸੀ. ਦੱਸਣਾ ਆਰ.ਸੀ. ਨਾ ਘਟੂ। ਨੁਕਸਾਨ ਕਿੰਨਾ ਕੋ ਹੋਇਆ ਨਾ ਦਾ। ਨੁਕਸਾਨ ਆ ਹੀ ਨਾ ਜੀ 35 40 35000 ਹਰ ਦਾ ਲਾ ਲਓ ਨੁਕਸਾਨ ਆ ਹੀ ਅਗਰ ਦੇਰੀ ਵੀ ਬਣਾ ਲਗੇ ਸਿਲੰਡਰ ਬਣਾ ਲਵੇ ਛੋਟੇ ਲਗਾ ਦੇ ਮੇਰਾ ਤਾਂ 40 45000 ਦੇ ਤੇ 35 40000 ਦਾ ਲਾ ਲਓ ਤੁਸੀਂ ਜੀ ਰੋਜ਼ਗਾਰ ਇਹਨਾਂ ਦਾ ਹੈ ਹੀ ਇਹ ਕਮਾ ਕੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋ ਪੰਚਾਇਤ ਨੂੰ ਜਿਹੜਾ ਨੁਕਸਾਨ ਆ ਪੂਰਾ ਕੀਤਾ ਜੇ ਮੈਨੂੰ 30000 ਦਾ ਚਾਹੀਦਾ ਜਿਹਨਾਂ ਨੂੰ ਸਾਰਾ ਦਸਤਾਫਰ ਦਿੱਤਾ ਹੈ ਨਾ ਕਿ ਪਾਕਿ ਅੱਗੇ ਆਣ ਤੇ ਸਮੇਂ ਤੇ ਆਣ ਤੇ ਡੀ ਜੇ ਦੇ ਸੱਤ ਚਲਾਣੀ ਆ ਸਭਿਧਾਨਤ ਨਾਲ ਜਿੰਦਾ ਜਲਦੀ ਉਥਾਂ ਕਰੋ ਤੁਹਾਨੂੰ ਐਨ ਤੁਹਾਨੂੰ ਦੁਨੀਆ ਦਿਨੇ ਆਉ ਤੇ ਦੁਨੀਆ ਨੂੰ ਪਰਵਾਹੇ ਨਾ ਜੀ ਉਤਰਾਤ ਕੀਤੀ ਜੇ ਨਾਲ ਭਰਾਡੇ ਇੱਥੇ ਜੀ ਦੁਕਾਨ ਆ ਜੀ ਮੋੜ ਦੇ ਤਰਾਗੜਾ ਰੋਡ ਤੇ ਨਾਮ ਮਾ ਮੇਰਾ ਅਸ਼ਨੀ ਕੁਮਾਰ ਮੈਨੂੰ ਬੱਤੀ ਕੰਦੀ ਇੱਕ ਦਾਤ ਕੀ ਘਟਣਾ ਹੈ ਜੀ ਵਾਰੀ ਘਟਣਾ ਕੀ ਹੋਈ ਘਟਣਾ ਜੀ ਰਾਤ 12 ਵਜੇ ਗੱਡੀ ਆਈ ਆ ਇਧਰੋਂ ਤਿੰਨ ਗੱਡੀਆਂ ਨੇ ਦੋ ਤੇ ਤਿੰਨ ਗੱਡੀ ਮੇਰੀ ਪੱਟ ਕੇ ਤਰੀ ਛੋੜਦੀਆਂ ਨਾਲੇ ਬਾਜ ਗੱਡੀ ਵੀ ਇੱਧਰ ਨੂੰ ਪੱਟਦੀ ਆ ਬਾਜ ਇਹਨਾਂ ਨੇ ਸਤੰਤਰ ਲਗਰੀਆਂ ਹੀ ਬਾਜ ਮਲਾਜਮ ਕਿਤੇ ਆਏ ਆ ਕਰਨਾਲ ਸਿੰਘ ਅਧਿਕਾਰੀ ਤੇ ਉਹਨੇ ਅਖਰ ਇਹਨਾਂ ਨੂੰ ਫੜ ਲਿਆ ਵਾ ਤੇ ਇਹ ਬੰਦੇ ਆਪਣੇ ਗੱਡੀਆਂ ਦੇ ਵਿੱਚ ਚੱਕੀਆਂ ਕਰਦੀਆਂ ਬੰਦੇ ਕਿਤੇ ਜਾਣੇ ਬਾਜ ਇਹਨਾਂ ਨੇ ਆਪਸੀ ਲੱਈਏ ਮਲਾਜਮਾਂ ਨੇ ਉਹਨਾਂ ਕੋਲ ਉਹ ਗੱਡੀ ਡਾਇਰੈਕਟਰ ਮਦਰ ਸੈਫਰ ਨਾਲ ਬੰਨ ਕੇ ਤੇ ਲੈ ਗਏ ਗੱਡੀ ਮੈਨੂੰ ਇਹ ਨਹੀਂ ਸਮਝਾਈ ਕਿਹੀ ਕਿਉਂ ਆ ਗੱਡੀ ਘਾਰ ਵਾਲੇ ਲੈ ਗਏ ਕਿ ਪੁਲਿਸ ਮਲਾਜਮ ਨੇ ਘਾਰ ਵਾਲਿਆਂ ਨੇ ਖੜੀਆਂ ਗੱਡੀਆਂ ਤੇ ਕੁਝ ਤੇ ਹੀ ਕੋ ਦਵਾਏ ਇਥੇ ਜੀ 6 ਵਜੇ ਆਇਆ ਜੀ ਸਵੇਰੇ ਸਾਨੂੰ ਸਵੇਰੇ 6 ਵਜੇ ਫੋਨ ਗਿਆ ਜਦੋਂ ਤੁਸੀਂ ਆਏ ਉਹਦੇ ਕੋਲ ਹੈ ਗੱਡੀ ਕੋਈ ਗੱਡੀ ਨਹੀਂ ਹੈ ਜੀ ਤੁਹਾਨੂੰ ਪਤਾ ਹੀ ਕਿ ਕੋਣ ਆ ਬੰਦੇ ਕੋਣ ਨਹੀਂ ਨਹੀਂ ਸਾਨੂੰ ਨਹੀਂ ਪਤਾ ਕਈ ਸਵੇਰੇ ਜਾ ਕੇ ਮਰਜ਼ਾ ਦਿੱਤਾ ਜਦੋਂ ਤੇ ਮਰਾਜ ਤੁਹਾਨੂੰ ਗੁੰਜੀ ਸਾਹਿਬ ਨੇ ਕਿਹਾ ਕਿ ਤੁਹਾਡੀ ਗੱਡੀ ਤਾਂ ਐਦਾਂ ਮਾਰੀ ਆ ਕੋ ਬੜੀ ਆਸੀ ਮਨਦੀਪ ਸਿੰਘ ਦੇ ਨਾਂ ਦੇ ਆ ਝੁੱਕ ਮਾਰਦੇ ਬੈਕਸਾਈਡ ਤੋਂ ਰਹਿੰਦੇ ਪੂਲ ਸਾਲਿਆ ਦਾ ਕਹਿਣਾ ਕਿ 87 ਨਾ ਗੱਡੀ ਭੇਜੀ ਆ ਤੇਈ ਨਹੀਂ ਮੈਂ ਤੇ ਆਇਆ 6 ਵਜੇ ਤੇ ਮਾਤਾ ਤੋਂ 12 ਵਜੇ ਤੁਹਾਨੂੰ ਕੁਝ ਨਹੀਂ ਪਤਾ ਤੁਹਾਨੂੰ ਨਹੀਂ ਪਤਾ ਮੈਂ 6 ਵਜੇ ਆਇਆ ਮੈਂ ਤੁਹਾਨੂੰ ਵੀ ਫੋਨ ਕੀਤਾ ਤੇ ਮੈਂ ਕੀਤੀ ਆ ਆ ਦੇਖੀ ਆ ਨੁਕਸਾਨ ਕਿੰਨਾ ਹੋਇਆ ਨੁਕਸਾਨ ਦੇਖ ਲੋ ਜੀ 34000 ਦਾ ਨੁਕਸਾਨ ਆਇਆ ਮੇਰਾ ਬੇਲੇ ਵੀ ਹੋ ਕੇ ਬਹਿ ਗਏ ਕੰਮ ਨਹੀਂ ਦਾੜਾ ਮਰ ਰਿਹਾ ਹੁਣ ਮੈਂ ਵੀ ਬੇਲਾ ਬੈਠਾ ਰਹਦਾ ਜੀ ਇਹ ਆਡੀ ਕਹਿੰਦੇ ਵੀ ਕੀ ਕਹਿੰਦੇ ਜੇਕਰ ਮੱਲੂ ਐਦੋ ਗੱਡੀ ਆਈ ਐਨੀ ਭੀੜ ਹੁੰਦੀ ਆ ਇਹਦੇ ਚੜੋਂ ਤੇ ਡੇੜੀ ਟੁੱਟੀ ਐ ਕੋਈ ਗੱਲ ਨਹੀਂ ਅੰਜੀ ਨੁਕਸਾਨ ਮੇਰਾ ਹੋ ਗਿਆ ਮੈਂ ਬੇਲਾ ਹੋ ਗਿਆ ਲੇਕਿਨ ਜੇ ਬੰਦੇ ਤੇ ਬੰਦੇ ਜੀ ਮਰ ਜਾਂਦੇ ਕੀ ਇਹ ਜ਼ਿੰਮੇਵਾਰ ਲਿਆ ਸੀ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲ ਜਾਂਦੇ ਨਹੀਂ ਉਹ ਕਰਨੇ ਵੀ ਆ ਜਿਹੜੇ ਕਦੀ ਇੰਨੀ ਤੇਜ਼ ਆਈ ਐ ਇੱਥੇ ਕੋਈ ਨਿਕਾਵਟ ਨਹੀਂ ਕਿਉਂ ਨਹੀਂ ਝੇਰ ਦੇ ਦਬਾਏ ਨਾਣੇ ਨਹੀਂ ਆਏ ਕਿੱਦਣੇ ਆਏ ਜਿਹੜੀ ਪੰਦੀ ਨੁਕਸਾਨ ਹੋ ਗਿਆ ਮਲੇ ਹੋ ਗਏ ਇੱਥੇ ਬੰਦੇ ਕਿੰਨੇ ਹੁੰਦੇ ਜੂੰਡ ਦੇ ਵਿੱਚ ਇੰਨੀ ਤੇਜ਼ ਗੱਡੀ ਆਈ ਐ ਸ਼ਕਾਵਾਂ ਵੀ ਗਈਆਂ ਇੱਥੇ ਬੰਦੇ ਮਰ ਜੇ ਤਾਂ ਕੋਈ ਜ਼ਿੰਮੇਵਾਰੀ ਚੜਾਉਂਦੇ ਜਿਹੜੀ ਪੱਜੀ ਐ